Dallewal ਨੂੰ ਇਲਾਜ ਦੇ ਲਈ ਮਨਾਉਣ ਦੀ ਇੱਕ ਹੋਰ ਕੋਸ਼ਿਸ਼, ਫਿਰ ਖਨੌਰੀ ਪਹੁੰਚੇ ਸਰਕਾਰ ਦੇ ਨੁਮਾਇੰਦੇ। ਕਿਸਾਨ ਨੇਤਾਵਾਂ ਦੇ ਨਾਲ ਸਾਬਕਾ ਡੀਆਈਜੀ ਨਰਿੰਦਰ ਭਾਰਗਵ ਤੇ ਐਸਐਸਪੀ ਨਾਨਕ ਸਿੰਘ ਦੀ ਮੁਲਾਕਾਤ। ਦਿੱਲੀ 'ਚ ਭਖਿਆ ਚੋਣ ਅਖਾੜਾ, ਪ੍ਰਧਾਨ ਮੰਤਰੀ ਮੋਦੀ ਨੇ ਆਮ ਆਦਮੀ ਪਾਰਟੀ ਨੂੰ ਫਿਰ ਦੱਸਿਆ ਆਪ ਦਾ, ਤਾਂ ਕੇਜਰੀਵਾਲ ਦਾ ਪਲਟਵਾਰ, ਬੋਲੇ ਸਾਨੂੰ ਗਾਲਾਂ ਕੱਢਣ ਦੀ ਬਜਾਏ ਕੰਮ ਕਰਕੇ ਦਿਖਾਓ। ਚੌਤਰਫਾ ਹਮਲਿਆਂ ਤੋਂ ਬਾਅਦ ਆਪਣੇ ਬਿਆਨ ਤੇ ਬੀਜੇਪੀ ਦੇ ਰਮੇਸ਼ ਬਿਧੂੜੀ ਦੀ ਮਾਫੀ, ਕਿਹਾ ਵਾਪਸ ਲੈਂਦਾ ਹਾਂ ਆਪਣਾ ਅਲਫਾਜ਼, ਪਹਿਲਾਂ ਪ੍ਰਿਯੰਕਾ ਗਾਂਧੀ ਦੀਆਂ ਗੱਲਾਂ ਵਰਗੀ ਸੜਕਾਂ ਬਣਾਉਣ ਦੀ ਕਹੀ ਸੀ ਗੱਲ। ਮਰਹੂਮ ਸਾਬਕਾ ਪੀਐਮ ਮਨਮੋਹਨ ਸਿੰਘ ਦੀ ਭਾਰਤ ਰਤਨ ਦੇਣ ਦੀ ਉੱਠੀ ਮੰਗ, ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਦੀ ਸਾਰੀਆਂ ਪਾਰਟੀਆਂ ਨੂੰ ਚਿੱਠੀ, ਵਿਧਾਨ ਸਭਾ ਦੇ ਵਿੱਚ ਮਤਾ ਲਿਆਉਣ ਦੀ ਸਲਾਹ। ਹੁਸ਼ਿਆਰਪੁਰ ਦੇ ਪਿੰਡ ਬੱਡੋਂ ਦੇ ਵਿੱਚ ਸਕੂਲ ਪ੍ਰਿੰਸੀਪਲ ਦਾ ਮਾਸੂਮ ਤੇ ਤਸ਼ੱਦਦ, ਬੱਚੇ ਨੂੰ ਮਾਰੇ ਕਈ ਥੱਪੜ, ਸਿੱਖਿਆ ਮੰਤਰੀ ਨੇ ਦਿੱਤੇ ਮੁਕੱਦਮਾ ਦਰਜ ਕਰਨ ਦੇ ਆਦੇਸ਼। ਹਰਿਆਣਾ ਦੇ ਮਿੰਨੀ ਸਕੱਤਰੇਤ ਦੀ ਤੀਜੀ ਮੰਜ਼ਿਲ ਤੇ ਲੱਗੀ ਅੱਗ, ਕਰੜੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਪਾਇਆ ਗਿਆ ਕਾਬੂ, ਅੱਗ ਦੇ ਨਾਲ ਕਿਸੇ ਜਾਨੀ ਨੁਕਸਾਨ ਤੋਂ ਰਿਹਾ ਬਚਾਅ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab, ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਸੱਤ ਵਾਲੀਆਂ ਖਬਰਾਂ ਤੇ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਸਮਾਣਾ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ, ਜਿੱਥੇ ਕਿ 12 ਸਾਲਾ ਬੱਚੇ ਦੀ ਮੌਤ ਹੋ ਗਈ ਹੈ। ਛੱਤ ਤੋਂ ਡਿੱਗਣ ਦੇ ਕਾਰਨ ਬੱਚੇ ਦੀ ਜਾਨ ਗਈ ਹੈ। ਛੱਤ ਤੇ ਦਰਅਸਲ ਪਤੰਗ ਉਡਾ ਰਿਹਾ ਸੀਗਾ ਜਸ਼ਨਪ੍ਰੀਤ, ਬੱਚੇ ਨੂੰ ਗੰਭੀਰ ਹਾਲਤ ਵਿੱਚ ਹਸਪਤਾਲ ਦੇ ਵਿੱਚ ਲਿਜਾਇਆ ਗਿਆ। ਡਾਕਟਰਾਂ ਨੇ ਬੱਚੇ ਨੂੰ ਮ੍ਰਿਤਕ ਐਲਾਨ ਦਿੱਤਾ। ਤਾਂ ਸਮਾਣਾ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ, ਕਿਉਂਕਿ ਲੋਹੜੀ ਦੇ ਤਿਉਹਾਰ ਤੋਂ ਪਹਿਲਾਂ ਜਿਹੜਾ ਕਿ ਪਤੰਗਾਂ ਉਡਾਉਣ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਸਕੂਲਾਂ ਦੇ ਵਿੱਚ ਵੀ ਫਿਲਹਾਲ ਛੁੱਟੀਆਂ ਨੇ। ਤਾਂ ਇਸ ਦੇ ਵਿਚਾਲੇ ਬੱਚੇ ਦੇ ਵੱਲੋਂ, 12 ਸਾਲਾ ਬੱਚੇ ਦੇ ਵੱਲੋਂ ਜਦੋਂ ਛੱਤ ਤੇ ਪਤੰਗ ਉਡਾਈ ਜਾ ਰਹੀ ਤੇ ਛੱਤ ਤੋਂ ਡਿੱਗਣ ਦੇ ਕਾਰਨ ਬੱਚੇ ਦੀ ਜਾਨ ਚਲੀ ਜਾਂਦੀ ਹੈ। ਛੱਤ ਤੇ ਪਤੰਗ ਉਡਾ ਰਿਹਾ ਸੀਗਾ ਦਰਅਸਲ ਜਸ਼ਨਪ੍ਰੀਤ, ਬੱਚੇ ਨੂੰ ਗੰਭੀਰ ਹਾਲਤ ਵਿੱਚ ਹਸਪਤਾਲ ਲਿਜਾਇਆ ਗਿਆ। ਡਾਕਟਰਾਂ ਨੇ ਬੱਚੇ ਨੂੰ ਮ੍ਰਿਤਕ ਐਲਾਨ ਦਿੱਤਾ। ਤਾਂ ਇਹ ਆਪਣੇ ਆਪ ਦੇ ਵਿੱਚ ਪੂਰੀ ਘਟਨਾ ਜਿਹੜੀ ਕਿ ਹੋਰਨਾਂ ਮਾਪਿਆਂ ਵਾਸਤੇ, ਬੱਚਿਆਂ ਵਾਸਤੇ ਵੀ ਇੱਕ ਸਬਕ ਹੈ। ਸਾਨੂੰ ਅਜਿਹੀਆਂ ਘਟਨਾਵਾਂ ਤੋਂ ਸਬਕ ਸਿੱਖਣ ਦੀ ਵੀ ਜ਼ਰੂਰਤ ਹੈ, ਖਾਸ ਤੌਰ ਤੇ ਜਦੋਂ ਬੱਚੇ ਛੱਤ ਤੇ ਚੜ੍ਹ ਕੇ ਇਸ ਤਰੀਕੇ ਦੇ ਨਾਲ ਪਤੰਗ ਉਡਾਉਂਦੇ ਨੇ ਤਾਂ ਮਾਪਿਆਂ ਨੂੰ ਵੀ ਜ਼ਰੂਰ ਇਸ ਗੱਲ ਦਾ ਖਿਆਲ ਰੱਖਣਾ ਚਾਹੀਦਾ, ਬੱਚਿਆਂ ਤੇ ਨਜ਼ਰ ਰੱਖਣੀ ਚਾਹੀਦੀ ਹੈ ਕਿ ਅਜਿਹੇ ਮੌਕੇ ਇਸ ਤਰੀਕੇ ਦਾ ਕੋਈ ਹਾਦਸਾ ਵਾਪਰ ਸਕਦਾ, ਉਸ ਤੋਂ ਕਿਵੇਂ ਬਚਿਆ ਜਾਵੇ। ਤਾਂ ਮਾਪਿਆਂ ਨੂੰ ਵੀ ਜ਼ਰੂਰ ਇਸ ਗੱਲ ਤੇ ਗੌਰ ਕਰਨਾ ਚਾਹੀਦਾ ਹੈ, ਕਿਉਂਕਿ ਸਮਾਣਾ ਦੇ ਵਿੱਚ 12 ਸਾਲਾ ਬੱਚੇ ਦੀ ਜੋ ਕਿ ਛੱਤ ਤੋਂ ਡਿੱਗਣ ਦੇ ਕਾਰਨ ਜਾਨ ਚਲੀ ਗਈ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਜਸ਼ਨਪ੍ਰੀਤ ਨਾਮ ਦਾ ਬੱਚਾ ਜੋ ਕਿ ਛੱਤ ਤੇ ਪਤੰਗ ਉਡਾ ਰਿਹਾ ਸੀਗਾ, ਤਾਂ ਇਸ ਦੌਰਾਨ ਬੱਚੇ ਨੂੰ ਗੰਭੀਰ ਹਾਲਤ ਵਿੱਚ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਜਿੱਥੇ ਕਿ ਡਾਕਟਰਾਂ ਨੇ ਬੱਚੇ ਨੂੰ ਮ੍ਰਿਤਕ ਐਲਾਨ ਦਿੱਤਾ।
ਤਾਂ ਸਮਾਣਾ ਦੇ ਨਾਲ ਜੁੜੀ ਹੋਈ ਖਬਰ ਹੈ, ਜਿੱਥੇ ਕਿ ਇਸ ਤਰੀਕੇ ਦਾ ਇਹ ਹਾਦਸਾ ਵਾਪਰਿਆ, ਘਟਨਾ ਵਾਪਰੀ ਹੈ ਤੇ ਇਸ ਤੋਂ ਹੋਰਨਾਂ ਬੱਚਿਆਂ ਮਾਪਿਆਂ ਨੂੰ ਜ਼ਰੂਰ ਸਿੱਖਣ ਦੀ ਜ਼ਰੂਰਤ ਹੈ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਕਿ ਬੱਚੇ ਨੇ ਉਹ ਪਤੰਗਾਂ ਉਡਾਉਂਦੇ ਨੇ ਤੇ ਇਸ ਦੇ ਚੱਲਦੇ ਹੀ 12 ਸਾਲਾ ਬੱਚੇ ਦੀ ਜੋ ਕਿ ਮੌਤ ਹੋ ਗਈ।
कल को दिक्कत है, इसको फायदा रहेगा उस चीज़ का। ਬਹੁਤ ਮਾੜਾ ਹੋਇਆ, ਬਹੁਤ ਮਾੜਾ ਹੋਇਆ। कल को दिक्कत है, इसको फायदा रहेगा उस चीज़ का। ਬਹੁਤ ਮਾੜਾ ਹੋਇਆ, ਬਹੁਤ ਮਾੜਾ ਹੋਇਆ। कल को दिक्कत है,
ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਪੁਰਸ਼ੋਤਮ ਕੌਸ਼ਿਕ ਜੁੜ ਚੁੱਕੇ ਨੇ। ਪੁਰਸ਼ੋਤਮ, ਸਮਾਣਾ ਦੇ ਵਿੱਚ ਜਿਹੜਾ ਇੱਕ ਦਰਦਨਾਕ ਹਾਦਸਾ ਵਾਪਰ ਗਿਆ ਕਿ 12 ਸਾਲਾ ਬੱਚੇ ਦੀ ਛੱਤ ਤੋਂ ਡਿੱਗਣ ਦੇ ਕਾਰਨ ਜੋ ਮੌਤ ਹੋਈ ਹੈ, ਇਸ ਦੇ ਨਾਲ ਕੀ ਕੋਈ ਜਾਣਕਾਰੀ ਹੁਣ ਤੱਕ ਸਾਹਮਣੇ ਆਈ ਹੈ, ਕਿਵੇਂ ਇਹ ਪੂਰਾ ਹਾਦਸਾ ਵਾਪਰਿਆ?
ਪਰਮਿੰਦਰ ਜੀ, ਇਸ ਤਰ੍ਹਾਂ ਹੈ, ਇਹ ਇੱਥੇ ਇੱਕ ਕੰਮ ਕਰਦੇ ਆ ਫੈਕਟਰੀ 'ਚ, ਪਰਿਵਾਰ ਹੈ, ਪਿੰਡ ਕਲਾਰਾ ਦਾ ਹੈ। ਇੱਥੇ ਸਮਾਣੇ 'ਚ ਆਪਣੇ ਬੱਚੇ ਆਪਣੇ ਫਾਦਰ ਨਾਲ ਰਹੇ ਤੇ ਮਾਂ ਇਹਨਾਂ ਕੀ 2 ਸਾਲ ਤੋਂ ਪਿਤਾ ਤੋਂ ਅੱਡ ਰਹਿ ਰਹੀ ਹੈ ਕਿਸੇ ਹੋਰ ਥਾਂ ਤੇ। ਬੱਚੇ ਦੋਨੋਂ ਇਕੱਲੇ ਸੀ। ਇਹ 12 ਸਾਲ ਦਾ ਇੱਕ ਬੱਚਾ ਛੋਟਾ ਥਾ, 8 ਸਾਲ ਦਾ। ਦੋਨੋਂ ਛੱਤ ਦੇ ਉੱਤੇ ਪਤੰਗ ਉਡਾ ਰਹੇ ਸੀ। ਕੀ ਕਾਰਨ ਬਣਾਇਆ, ਬੜਾ ਬੱਚਾ ਇੱਕਦਮ ਛੱਤ ਤੋਂ ਡਿੱਗ ਗਿਆ। ਉਹਨੂੰ ਤੁਰੰਤ ਹਸਪਤਾਲ ਲੈ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਕੁਝ ਟਾਈਮ ਦੱਸਿਆ ਵੀ ਇਹ ਤਾਂ ਡੈਡ ਹੋ ਚੁੱਕਿਆ ਹੈ। ਉਸਕੇ ਬਾਅਦ ਪਿਤਾ ਦਾ ਰੋ ਰੋ ਕੇ ਬੁਰਾ ਹਾਲ ਹੈ। ਲੇਕਿਨ ਇਹ ਘਟਨਾ ਨੇ ਇੱਕ ਸਬਕ ਦਿੱਤਾ ਹੈ ਕਿ ਮਾਂ-ਬਾਪ ਨੂੰ ਚਾਹੀਦਾ ਹੈ ਕਿ ਬੱਚੇ ਜੇ ਪਤੰਗ ਉਡਾਉਂਦੇ ਹੈ ਤਾਂ ਨੇੜੇ ਹੋਣੇ ਜ਼ਰੂਰੀ ਹੈ, ਮਾਂ ਹੋਵੇ ਤੇ ਪਿਤਾ ਹੋਵੇ, ਤਾਂ ਕਿ ਕਿਸੇ ਹੋਰ ਦੇ ਘਰ ਦੇ ਵਿੱਚ ਕਿਸੇ ਦਾ ਚਿਰਾਗ ਨਾ ਬੁਝੇ। ਇਸ ਘਟਨਾ ਨੇ ਇਸ ਪੂਰੇ ਇਲਾਕੇ ਦੇ ਵਿੱਚ ਇੱਕ ਲੋਕਾਂ ਨੂੰ ਸੋਚਣ ਨੂੰ ਮਜਬੂਰ ਕੀਤਾ ਹੈ, ਪਤੰਗ ਉਡਾਉਂਦੇ ਸਮੇਂ ਕਿੰਨਾ ਧਿਆਨ ਰੱਖਣਾ ਜ਼ਰੂਰੀ ਹੈ।
ਜੀ ਠੀਕ ਹੈ ਪੁਰਸ਼ੋਤਮ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਸਮਾਣਾ ਦੇ ਦਰਅਸਲ 12 ਸਾਲਾ ਬੱਚੇ ਦੀ ਜੋ ਕਿ ਮੌਤ ਹੋ ਜਾਂਦੀ ਹੈ, ਛੱਤ ਤੋਂ ਡਿੱਗਣ ਦੇ ਕਾਰਨ ਬੱਚੇ ਦੀ ਜਾਨ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਜਸ਼ਨਪ੍ਰੀਤ ਨਾਮ ਦਾ ਬੱਚਾ ਛੱਤ ਤੇ ਪਤੰਗ ਉਡਾ ਰਿਹਾ ਸੀਗਾ ਤੇ ਇਸੇ ਦੌਰਾਨ ਇਹ ਹਾਦਸਾ ਵਾਪਰ ਜਾਂਦਾ ਹੈ, ਜਿਸ ਦੇ ਬਾਅਦ ਬੱਚੇ ਨੂੰ ਗੰਭੀਰ ਹਾਲਤ ਵਿੱਚ ਹਸਪਤਾਲ ਲਿਜਾਇਆ ਗਿਆ, ਜਿੱਥੇ ਕਿ ਡਾਕਟਰਾਂ ਨੇ ਬੱਚੇ ਨੂੰ ਮ੍ਰਿਤਕ ਐਲਾਨ ਦਿੱਤਾ।
कल को दिक्कत है, इसको फायदा रहेगा उस चीज़ का। ਮਾੜਾ ਹੋਇਆ, ਬਹੁਤ ਮਾੜਾ।
ਨਾਮ ਤਾਂ ਜਸਨਦੀਪ ਆ ਜੀ।
ਜਸਨਦੀਪ ਕਿੰਨੇ ਕੁ ਸਾਲ ਦਾ ਹੈ?
ਇਹ 11ਵਾਂ ਸਾਲ ਲੱਗਾ ਹੋਇਆ ਜੀ।
ਅੱਛਾ, ਇਹਦੀ ਮਾਂ ਕਿੰਨੇ ਟਾਈਮ ਤੋਂ ਅੱਡ ਰਹਿ ਰਹੀ ਹੈ ਇਸ ਤੋਂ ਮੁੰਡੇ ਤੋਂ ਤੇ ਕੁੜੀ ਤੋਂ?
2 ਸਾਲ ਤੋਂ ਜੀ।
ਅੱਛਾ, ਤੇ ਬੱਚੇ ਤੁਹਾਡੇ ਕੋਲ ਰਹਿ ਰਹੇ ਸੀ ਇਹ?
ਹਾਂ ਜੀ, ਸਾਡੇ ਕੋਲ ਰਹਿੰਦੇ।
ਅੱਜ ਕੀ ਉਹਨੂੰ ਦੱਸਿਆ ਤੁਹਾਨੂੰ ਮੁੰਡੇ ਨੇ, ਕੀ ਹੋਇਆ ਇਹਦੇ ਨਾਲ?
ਇਹ ਤਾਂ ਉੱਥੇ ਹੀ ਮੇਰਾ ਤਾਂ ਫੋਨ ਗਿਆ ਸੀ, ਮੈਂ ਤਾਂ ਉੱਥੇ ਫੈਕਟਰੀ 'ਚ ਚੌਂਕੀਦਾਰਾ ਕਰਦਾ। ਹੁਣ ਫੋਨ ਗਿਆ ਸੀ ਹੁਣੇ, ਮੈਨੂੰ ਕਹਿੰਦੇ ਕੋਠੇ ਤੋਂ ਡਿੱਗ ਗਿਆ।
ਕਹਿੰਦੇ ਪਤੰਗ ਉਡਾ ਰਹੇ ਸੀ ਦੱਸਿਆ ਇਹਨਾਂ ਨੇ।
ਹੈ, ਕੋਠੇ ਤੋਂ ਡਿੱਗ ਗਿਆ।
ਅੱਛਾ, ਕੋਠੇ ਡਿੱਗ ਗਿਆ।
ਹਾਂ ਜੀ।
ਅੱਗੇ ਵਧਾਂਗੇ ਤਾਂ ਹੁਣ ਗੱਲ ਕਰਾਂਗੇ china dor ਦੀ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਵੱਲੋਂ ਪਤੰਗਬਾਜ਼ੀ ਦੇ ਸੀਜ਼ਨ ਤੋਂ ਪਹਿਲਾਂ ਹੀ china dor ਤੇ ਸਖਤ ਨਿਰਦੇਸ਼ ਦੇ ਦਿੱਤੇ ਗਏ ਨੇ, ਜਿਸ ਦੇ ਤਹਿਤ china dor ਦੀ ਵਰਤੋਂ ਕਰਨ ਤੇ ਭਾਰੀ ਜੁਰਮਾਨਾ ਭੁਗਤਣਾ ਪਵੇਗਾ।
ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਵੱਲੋਂ china dor ਤੇ ਸਖਤ ਫੈਸਲਾ ਲਿਆ ਗਿਆ ਹੈ। ਬੋਰਡ ਨੇ ਖੂਨੀ ਡੋਰ ਦੇ ਭਿਆਨਕ ਨਤੀਜਿਆਂ ਨੂੰ ਦੇਖਦੇ ਹੋਏ ਪੂਰਨ ਪਾਬੰਦੀ ਲਗਾਉਣ ਦੇ ਨਿਰਦੇਸ਼ ਜਾਰੀ ਕੀਤੇ ਨੇ, ਜਿਸ ਤਹਿਤ ਜੇਕਰ ਕੋਈ china dor ਦੀ ਖਰੀਦ ਫਰੋਖਤ ਕਰਦਾ ਮਿਲਿਆ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਵੱਲੋਂ ਇੱਕ ਵੱਡਾ ਨਿਰਦੇਸ਼ ਜਾਰੀ ਕੀਤਾ ਗਿਆ। ਪੰਜਾਬ ਦੇ ਵਿੱਚ ਹੁਣ ਚਾਈਨੀਜ਼ ਡੋਰ ਨੂੰ ਲੈ ਕੇ ਪੂਰੀ ਤਰ੍ਹਾਂ ਬੈਨ ਕੀਤਾ ਗਿਆ।
ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਪਟਿਆਲਾ ਦੇ ਵੱਲੋਂ ਜਾਰੀ ਕੀਤੇ ਨੋਟਿਸ ਦੇ ਮੁਤਾਬਿਕ ਵਾਤਾਵਰਣ ਸੁਰੱਖਿਆ ਐਕਟ 1986 ਦੇ ਅਧੀਨ ਨਿਰਦੇਸ਼ ਜਾਰੀ ਕੀਤੇ ਗਏ ਨੇ। ਪਲਾਸਟਿਕ ਜਾਂ ਹੋਰ ਕੋਈ ਸਿੰਥੈਟਿਕ ਸਮੱਗਰੀ ਨਾਲ ਬਣੇ ਧਾਗੇ ਦੀ ਵਰਤੋਂ ਤੇ ਪਾਬੰਦੀ ਲਗਾਈ ਗਈ ਹੈ। ਨਾਲ ਹੀ ਅਜਿਹੇ ਧਾਗੇ ਦੇ ਨਿਰਮਾਣ, ਵਿਕਰੀ, ਸਟੋਰੇਜ, ਖਰੀਦ, ਸਪਲਾਈ ਦੀ ਵਰਤੋਂ ਤੇ ਵੀ ਮੁਕੰਮਲ ਪਾਬੰਦੀ ਸੰਬੰਧੀ ਆਰਡਰ ਪਾਸ ਕਰਦੇ ਹੋਏ ਲੋਕਾਂ ਨੂੰ china dor ਨਾ ਵਰਤਣ ਦੀ ਅਪੀਲ ਕੀਤੀ ਗਈ ਹੈ।
ਹੁਣ ਤੱਕ ਦੀ ਜਿਹੜੀ ਜਾਣਕਾਰੀ ਮੁਤਾਬਿਕ 1986 ਦੀ ਧਾਰਾ 5 ਦੇ ਤਹਿਤ, ਨਿਯਮਾਂ ਦੇ ਤਹਿਤ ਇਹ ਪੂਰੀ ਤਰ੍ਹਾਂ ਬੈਨ ਕੀਤਾ ਗਿਆ, ਚਾਹੇ ਉਹ ਲਾਈਨੌਨ ਹੋਵੇ, ਸਿੰਡੀਕੇਟ ਜਿਹੜੀ ਵੀ ਸਿੰਥੈਟਿਕ ਜਿਹੜੀ ਹੈ ਅਸੀਂ ਗੱਲ ਕਰ ਲਈ, ਜਾਂ ਫਿਰ ਪਲਾਸਟਿਕ ਜਿਹੜੀ ਡੋਰ ਹੈ, ਉਹ ਪੂਰੀ ਤਰ੍ਹਾਂ ਬੈਨ ਕੀਤਾ ਗਿਆ ਹੈ। ਯਾਨੀ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵਿਕਰੀ ਨਹੀਂ ਕਰ ਸਕਦਾ, ਕਿਸੇ ਵੀ ਤਰ੍ਹਾਂ ਦੀ ਕੋਈ ਐਕਸਪੋਰਟ ਇੰਪੋਰਟ ਦੀ ਅਸੀਂ ਗੱਲ ਕਰ ਲਈਏ ਜਾਂ ਫਿਰ ਕੋਈ ਵੀ ਜਿਹੜਾ ਹੈਗਾ।
ਜਾਰੀ ਕੀਤੇ ਆਰਡਰ ਦੇ ਮੁਤਾਬਿਕ ਜੇਕਰ ਕੋਈ ਵਿਅਕਤੀ ਨਿਯਮਾਂ ਦੀ ਉਲੰਘਣਾ ਕਰਦਾ ਹੈ ਤਾਂ ਉਸ ਨੂੰ 10,000 ਤੋਂ 15 ਲੱਖ ਰੁਪਏ ਤੱਕ ਦਾ ਜੁਰਮਾਨਾ ਲਗਾਇਆ ਜਾਵੇਗਾ ਤੇ ਨਾਲ ਹੀ ਸਰਕਾਰ ਨੂੰ ਸਹਿਯੋਗ ਦੇ ਕੇ china dor ਸੰਬੰਧੀ ਜਾਣਕਾਰੀ ਸਾਂਝੀ ਕਰਨ ਵਾਲਿਆਂ ਨੂੰ 25,000 ਰੁਪਏ ਦਾ ਇਨਾਮ ਦੇਣ ਦਾ ਵੀ ਐਲਾਨ ਕੀਤਾ ਗਿਆ ਹੈ।
ਜੇਕਰ ਇਹਦੇ ਵਿੱਚ ਜੁਰਮਾਨੇ ਦੀ ਅਸੀਂ ਗੱਲ ਕਰ ਲਈਏ, 10,000 ਤੋਂ ਲੈ ਕੇ 15 ਲੱਖ ਤੱਕ ਦਾ ਜੁਰਮਾਨਾ ਇਹਦੇ ਵਿੱਚ ਰੱਖਿਆ ਗਿਆ ਹੈ। ਔਰ ਜੇਕਰ ਇਹਦੇ 'ਚ ਇਹ ਵੀ ਕਿਹਾ ਗਿਆ, ਇੱਕ ਟੋਲ ਫ੍ਰੀ ਨੰਬਰ ਵੀ ਜਾਰੀ ਕੀਤਾ ਗਿਆ, 1800 180 2810, ਇਹ ਟੋਲ ਫ੍ਰੀ ਨੰਬਰ ਜਾਰੀ ਕੀਤਾ ਗਿਆ। ਔਰ ਇਹਦੇ ਵਿੱਚ ਜੇਕਰ ਕੋਈ ਵੇਚ ਰਿਹਾ ਹੈ, ਲੁੱਕ ਕੇ ਵੇਚ ਰਿਹਾ ਹੈ ਕੋਈ ਦੁਕਾਨਦਾਰ, ਤੇ ਜੇਕਰ ਉਹਦੀ ਵੀ ਕੋਈ ਇਨਫੋਰਮੇਸ਼ਨ ਦਿੰਦਾ ਹੈ ਤਾਂ 25,000 ਰੁਪਏ ਉਹਨੂੰ ਇਨਾਮ ਵੀ ਦਿੱਤਾ ਜਾਏਗਾ। ਇਹ ਵੀ ਕੰਟਰੋਲ ਬੋਰਡ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਯਾਨੀ ਕਿ ਪੰਜਾਬ ਦੇ ਵਿੱਚ ਲਗਾਤਾਰ ਰੇਡਸ ਕੀਤੀ ਜਾ ਰਹੀ ਹੈ, ਪੁਲਿਸ ਵੱਲੋਂ ਕਈ ਮਾਮਲੇ ਵੀ ਦਰਜ ਕੀਤੇ ਗਏ ਨੇ ਪਿਛਲੇ ਦਿਨਾਂ, ਕਿਉਂਕਿ ਕਈ ਇਸ ਤਰ੍ਹਾਂ ਦੀ ਘਟਨਾਵਾਂ ਸਾਹਮਣੇ ਆਈ ਹੈ ਜਿਸ ਨੂੰ ਲੈ ਕੇ ਲੋਕਾਂ ਦੀ ਜਾਨ ਤੱਕ ਵੀ ਗਈ ਹੈ। ਇਸ ਕਰਕੇ ਪੂਰੀ ਤਰ੍ਹਾਂ ਇਸ ਨੂੰ ਬੈਨ ਕੀਤਾ ਗਿਆ ਔਰ ਆਉਣ ਵਾਲੇ ਸਮੇਂ 'ਚ ਕਾਫੀ ਇਹਦੇ ਵਿੱਚ ਸਖਤੀ ਦੇਖਣ ਨੂੰ ਮਿਲੇਗੀ।
china dor ਤੇ ਸਖਤੀ ਦਾ ਅਸਰ ਵੀ ਦੇਖਣ ਨੂੰ ਮਿਲ ਰਿਹਾ। ਫਤਿਹਗੜ੍ਹ ਚੂੜੀਆਂ ਦੇ ਵਿੱਚ ਪੁਲਿਸ ਨੇ ਵੱਖ-ਵੱਖ ਦੁਕਾਨਾਂ ਤੇ ਰੇਡ ਮਾਰੀ ਤੇ ਦੁਕਾਨਦਾਰਾਂ ਨੂੰ china dor ਨਾ ਵੇਚਣ ਦੀ ਅਪੀਲ ਕੀਤੀ।
ਆਪਾਂ ਇਸੇ ਕਰਕੇ ਸਪੈਸ਼ਲ ਟੀਮਾਂ ਤਿੰਨ ਬਣਾ ਕੇ ਆਪਾਂ ਹਰ ਜਗ੍ਹਾ ਜਿਹੜਾ ਚੈਕਿੰਗ ਕਰ ਰਹੇ ਹਾਂ ਤੇ ਜੇ ਕੋਈ ਇਦਾਂ ਦੀ ਗੱਲ ਸਾਹਮਣੇ ਆਈ ਤੇ ਸਖਤ ਤੋਂ ਸਖਤ ਜਿਹੜੀ ਆ ਉਲੰਘਣਾ ਕਰਨ ਵਾਲੇ ਦੇ ਖਿਲਾਫ ਕਾਨੂੰਨੀ ਕਾਰਵਾਈ ਅਮਲ 'ਚ ਲਿਆਵਾਂਗੇ।
ਲੋਕਾਂ ਨੂੰ ਕੋਈ ਕਹਿਣਾ ਚਾਹੋਗੇ ਫਤਿਹਗੜ੍ਹ ਚੂੜੀਆਂ ਦੇ ਵਾਸੀਆਂ ਨੂੰ, ਇਲਾਕੇ ਵਾਸੀਆਂ ਨੂੰ?
ਦੇਖੋ, ਪਬਲਿਕ ਨੂੰ ਇਹੀ ਅਪੀਲ ਕਰਨਾ ਚਾਹਾਂਗੇ ਵੀ ਇਸ ਜਿਹੜੇ ਚਾਈਨੀਜ਼ ਡੋਰ ਆ, ਇਹਦਾ ਬਾਈਕਾਟ ਕਰੋ ਤੇ ਜੈਨੂਇਨ ਜਿਹੜੀ ਆ ਉਹੀ ਪਤੰਗਾਂ ਉਡਾਉਣ ਲਈ ਜਿਹੜੀ ਆ ਡੋਰ ਵਰਤੀ ਜਾਵੇ।
ਮੈਂ ਕਹਿੰਦਾ ਵੀ china dor ਬਿਲਕੁਲ ਹੀ ਬੰਦ ਹੋਣੀ ਚਾਹੀਦੀ ਹੈ, ਧਾਗੇ ਦੀ ਵਰਤੋਂ ਹੋਣੀ ਚਾਹੀਦੀ ਆ, ਕਿਉਂਕਿ ਧਾਗੇ ਕਰਕੇ ਕਈਆਂ ਦੇ ਪਰਿਵਾਰ ਰੋਟੀ ਖਾਂਦੇ ਸੀ, ਉਹਨਾਂ ਕਰਕੇ china dor ਕਰਕੇ ਸਾਰੇ ਬੇਦਖਲ ਹੋਏ ਪਏ, ਬੇਗੁਜ਼ਾਰ ਹੋਏ ਪਏ ਨੇ। ਇਸ ਕਰਕੇ ਆਪਾਂ ਕੰਮ ਕਰੀਦਾ ਇੱਕ ਨੰਬਰ ਦਾ। ਹੋਰ
ਤੁਸੀਂ ਤਾਂ ਧਾਗੇ ਵਾਲੀ ਡੋਰ ਇੱਥੇ ਸੇਲ ਕਰਦੇ?
ਹਾਂਜੀ, ਮੈਂ ਧਾਗੇ ਲਈ, ਹਾਂਜੀ, ਧਾਗੇ ਲਈ ਚਰਖੜੀਆਂ, ਜਿਹੜੇ ਪਿੰਨੇ ਜਿਹੜੇ ਸਾਡੇ ਵੇਲੇ ਛੋਟੇ ਹੁੰਦਿਆਂ ਦੇ ਵੇਲੇ ਚੱਲਦੇ ਹੁੰਦੇ ਸੀ, ਅੱਜ ਵੀ ਮੇਰੇ ਕੋਲ ਉਹਦੇ ਨਾਲ ਦੇ ਪਿੰਨੇ, ਚਰਖੜੀਆਂ ਸਭ ਕੁਝ ਹੈਗਾ।
ਦੱਸ ਦਈਏ ਕਿ china dor ਦੀ ਪੂਰਨ ਰੋਕਥਾਮ ਦੇ ਲਈ ਪੰਜਾਬ ਪ੍ਰਦੂਸ਼ਣ control board toll free number 1800180281 0 ਵੀ ਜਾਰੀ ਕੀਤਾ ਹੈ, ਜਿੱਥੇ ਸ਼ਿਕਾਇਤ ਕਰਨ ਵਾਲਿਆਂ ਦੀ ਪਛਾਣ ਗੁਪਤ ਰੱਖੀ ਜਾਵੇਗੀ ਤਾਂ ਜੋ ਲੋਕ ਬੇਖੌਫ ਹੋ ਕੇ china dor ਦੇ ਖਿਲਾਫ ਕੀਤੀ ਜਾ ਰਹੀ ਜੰਗ 'ਚ ਸਰਕਾਰ ਤੇ ਪ੍ਰਸ਼ਾਸਨ ਦਾ ਸਾਥ ਦੇਣ। ਚੰਡੀਗੜ੍ਹ ਤੋਂ ਮਨੋਜ ਰਾਠੀ ਅਤੇ ਬਟਾਲਾ ਤੋਂ ਨਿਤਿਨ ਲੁਥਰਾ ਦੀ ਰਿਪੋਰਟ, News18 Punjab.
ਤਾਂ china dor ਦੇ ਖਿਲਾਫ ਸ਼ਿਕੰਜਾ ਕੱਸਿਆ ਜਾ ਰਿਹਾ ਹੈ, ਖੂਬ ਸਖਤੀ ਕੀਤੀ ਜਾ ਰਹੀ ਹੈ। ਇਸ ਬਾਰੇ ਹੋਰ ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਚੇਅਰਮੈਨ ਆਦਰਸ਼ਪਾਲ ਵਿਜ ਜੁੜ ਚੁੱਕੇ ਨੇ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ News18 Punjab ਤੇ। ਸਰ, ਤੁਹਾਡੇ ਤੋਂ ਪਹਿਲਾਂ ਇਹੀ ਜਾਣਕਾਰੀ ਚਾਹਾਂਗੇ ਕਿ ਜਿਸ ਤਰੀਕੇ ਦੇ ਨਾਲ ਸਖਤੀ ਵਰਤੀ ਜਾ ਰਹੀ ਹੈ, ਇਹ ਵੀ ਡਿਪਾਰਟਮੈਂਟ ਵਿਭਾਗ ਦੇ ਵੱਲੋਂ ਕਿਹਾ ਗਿਆ ਹੈ ਕਿ ਜਿਨ੍ਹਾਂ ਦੇ ਵੱਲੋਂ ਸ਼ਿਕਾਇਤ ਦਿੱਤੀ ਜਾਵੇਗੀ china dor ਨੂੰ ਲੈ ਕੇ, ਉਹਨਾਂ ਨੂੰ ਇਨਾਮ ਹੀ ਦਿੱਤਾ ਜਾਵੇਗਾ। ਇਹ ਪੂਰੇ ਫੈਸਲੇ ਬਾਰੇ ਵਿਸਥਾਰ ਦੇ ਨਾਲ ਜਾਣਕਾਰੀ ਦਿਓ ਕਿ ਸ਼ਿਕਾਇਤ ਕਿੱਥੇ ਦਰਜ ਕਰਵਾਉਣੀ ਹੋਵੇਗੀ, ਕਿਵੇਂ ਉਸ ਤੋਂ ਬਾਅਦ ਚ ਐਕਸ਼ਨ ਹੋਵੇਗਾ ਤੇ ਜੇਕਰ ਕੋਈ china dor ਵੇਚਦਾ ਹੈ ਤਾਂ ਉਸ ਤੇ ਮੈਕਸਿਮਮ ਕਿੰਨਾ ਐਕਸ਼ਨ ਹੋ ਸਕਦਾ ਹੈ?
ਬਿਲਕੁਲ ਜੀ, ਬਿਲਕੁਲ ਬਿਲਕੁਲ ਠੀਕ ਹੈ ਜੀ। ਅਸੀਂ ਅੱਜ ਇਹ ਜਿਹੜਾ ਕੰਟੀਨਿਊਸ ਐਫਰਟ ਹੈ ਅਸੀਂ ਜਿਹੜਾ ਡਾਇਰੈਕਸ਼ਨਸ ਨੇ ਅੰਡਰ ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ ਜੁਲਾਈ 'ਚ ਹੀ ਦੇ ਚੁੱਕੇ ਹਾਂ।
ਜੀ,
ਉਸ ਤੋਂ ਬਾਅਦ ਅਖਬਾਰ 'ਚ ਵੀ ਇਹਦੇ ਬਾਰੇ ਦੱਸਿਆ ਸੀ ਵੀ ਕਿਹੜੇ ਕਿਹੜੇ ਅਧਿਕਾਰੀ ਇਹਦੇ ਤੇ ਕਾਰਵਾਈ ਕਰ ਸਕਦੇ ਆ, ਔਰ ਉਸ ਸਮੇਂ ਇਹਦੇ 'ਚ ਸਜ਼ਾ ਦਾ ਵੀ ਪ੍ਰਾਵਧਾਨ ਸੀ।
ਹੂੰ
ਹੁਣ ਜਿਹੜਾ ਅਮੈਂਡਮੈਂਟ ਹੋ ਗਈ ਹੈ, ਉਹਦੇ ਅੰਦਰ ਅਸੀਂ ਜਿਹੜਾ ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ ਹੈ, ਉਹਦੇ ਅੰਦਰ ਅਸੀਂ 10,000 ਤੋਂ ਲੈ ਕੇ 15 ਲੱਖ ਤੱਕ ਦਾ ਫਾਈਨ ਲਗਾਉਣ ਦਾ ਪ੍ਰੋਵੀਜ਼ਨ ਹੈਗਾ।
ਜੀ ਹੂੰ
ਔਰ ਅਸੀਂ ਉਹਨੂੰ ਇਸ ਗੱਲੋਂ ਜੋੜਿਆ ਵੀ ਸਾਡੇ ਰੇਡਸ ਜਿਹੜੇ ਨੋਟਿਸ ਨੇ ਉਹ ਲਗਾਤਾਰ ਜਾਰੀ ਸੀ, ਪਰ ਕਿਉਂਕਿ ਹੁਣ ਸੀਜ਼ਨ ਜਿਹੜਾ ਮਾਘੀ ਦਾ, ਲੋਹੜੀ ਦਾ ਸ਼ੁਰੂ ਹੁੰਦਾ, ਤੇ ਅਸੀਂ ਇਹਨੂੰ ਪਬਲਿਕ ਨੂੰ ਹੋਰ ਉਤਸ਼ਾਹਿਤ ਕਰਨ ਵਾਸਤੇ ਵੀ ਜਿਹੜਾ china dor ਨੂੰ ਫੜਵਾਏਗਾ ਉਹਦੀ ਸੂਹ ਦੱਸੇਗਾ ਵੀ ਜਿੱਥੇ ਚਾਈਨਾ ਡੋਰ ਵਿਕ ਰਹੀ ਹੈ, ਸਟੋਰ ਕੀਤੀ ਹੈ, ਟਰਾਂਸਪੋਰਟ ਕਰ ਰਹੀ ਹੈ ਜਾਂ ਕੋਈ ਯੂਜ਼ ਕਰ ਰਿਹਾ, ਜਿਹੜੀ ਕਿ ਬੈਂਡ ਹੈਗੀ ਹੈ, ਉਸ ਨੂੰ 25,000 ਰੁਪਏ ਤੱਕ ਦਾ ਇਨਾਮ ਦਿੱਤਾ ਜਾਏਗਾ ਜੇ ਉਸ ਇਨਫੋਰਮੇਸ਼ਨ ਦੇ ਉੱਤੇ ਸਾਨੂੰ ਚਾਈਨਾ ਡੋਰ ਬਰਾਮਦ ਹੁੰਦੀ ਹੈ।
ਹੂੰ ਜੀ ਹੂੰ
ਤੇ ਇਹ ਪ੍ਰੋਵੀਜ਼ਨ ਹੈ ਜੀ, ਉਹਦੀ ਐਡ ਅੱਜ ਅਖਬਾਰ 'ਚ ਆਈ ਹੈ।
ਇਹ ਸਰ ਕਿੱਥੇ ਕਿੱਥੇ ਸ਼ਿਕਾਇਤ ਦਰਜ ਕਰਵਾਈ ਜਾ ਸਕਦੀ ਹੈ, ਜੇ ਤੁਸੀਂ ਦਰਸ਼ਕਾਂ ਨੂੰ ਜਾਣਕਾਰੀ ਦੇ ਸਕੋ?
ਹਾਂਜੀ, ਉਹਦਾ ਟੋਲ ਫ੍ਰੀ ਨੰਬਰ ਦਿੱਤਾ ਹੈ, ਟੋਲ ਫ੍ਰੀ ਨੰਬਰ ਦਿੱਤਾ ਹੈ। ਉਹ ਫਿਲਹਾਲ ਅਸੀਂ 9 ਤੋਂ 5 ਵਰਕਿੰਗ ਡੇ 'ਚ ਚੱਲ ਰਿਹਾ, ਹਾਲਾਂਕਿ ਉੱਥੇ ਟੋਲ ਨੰਬਰ ਦਿੱਤਾ ਹੈ, ਈਮੇਲ ਦੀ ਵੀ ਨਾਲ ਅਸੀਂ ਦਿੱਤੀ ਹੈ।
ਹੂੰ
ਔਰ ਉੱਥੇ ਅੱਜ ਲਗਭਗ 8-10 ਲੋਕਾਂ ਦੇ ਫੋਨ ਵੀ ਆਏ ਨੇ ਜਿਹੜੇ ਕਿ ਦੱਸਣਾ ਚਾਹੁੰਦੇ ਨੇ, ਔਰ ਅਸੀਂ ਉਹਦੀ ਅੱਗੇ ਕਾਰਵਾਈ ਇਹ ਹੋਏਗੀ ਵੀ ਜੇ ਤੇ ਜਿਹੜਾ ਦੱਸਣ ਵਾਲਾ ਉਹ ਨਾਲ ਚੱਲੇਗਾ ਜਾਂ ਕੋਈ ਖਬਰ ਇਸ ਤਰ੍ਹਾਂ ਦੱਸੇਗਾ ਵੀ ਫਲਾਣੀ ਜਗ੍ਹਾ ਉੱਥੇ ਸਾਡੇ ਆਫੀਸਰ ਜਾਣਗੇ ਔਰ ਉਹਦੀ ਹੈਲਪ ਦੇ ਨਾਲ ਜੇ ਉੱਥੋਂ ਚਾਈਨਾ ਡੋਰ ਮਿਲਦੀ ਹੈ ਤੇ ਉਹ ਅਗਲੀ ਕਾਰਵਾਈ ਜਿਹੜੀ ਜਿਵੇਂ ਦੱਸਿਆ ਵੀ ਉਹ ਪ੍ਰਾਵਧਾਨ ਹੈ, ਪ੍ਰੋਵੀਜ਼ਨ ਹੈ ਸਾਡੇ ਕਾਨੂੰਨ ਦੇ ਵਿੱਚ, ਉਹ ਕਾਰਵਾਈ ਕੀਤੀ ਜਾਏਗੀ ਔਰ ਜਿਹੜਾ ਦੱਸਣ ਵਾਲਾ ਉਹਦੀ ਆਇਡੈਂਟੀਟੀ ਸੀਕ੍ਰੇਟ ਰੱਖੀ ਜਾਏਗੀ, ਸਿਰਫ ਉਹਦੇ ਕੋਲੋਂ ਉਹਨੂੰ ਇਨਾਮ ਵਾਸਤੇ ਜਿਹੜਾ ਉਹ ਹੱਕਦਾਰ ਬਣੇਗਾ।
ਹੂੰ ਜੀ ਹੂੰ ਹੂੰ ਜੀ ਜੀ ਸਰ, ਜਿਵੇਂ ਕਿ ਹਰ ਸਾਲ ਹੀ ਸਾਡੇ ਕੋਲ ਅਜਿਹੀਆਂ ਖਬਰਾਂ ਆਉਂਦੀਆਂ ਨੇ ਕਿ ਕਿਵੇਂ ਚਾਈਨਾ ਡੋਰ ਲੋਕਾਂ ਦੀ ਵਾਸਤੇ ਜਾਨਲੇਵਾ ਸਾਬਤ ਹੁੰਦੀ ਹੈ, ਕਿਵੇਂ ਗੰਭੀਰ ਜ਼ਖਮੀ ਹੋ ਜਾਂਦੇ ਨੇ, ਕਈਆਂ ਦੀ ਜਾਨ ਤੱਕ ਜਾ ਚੁੱਕੀ ਹੈ। ਜੇਕਰ ਹਾਲ ਹੀ ਦੇ ਵਿੱਚ ਇਸ ਸਮੱਸਿਆ ਦੀ ਗੱਲ ਕਰੀਏ ਤਾਂ ਤੁਹਾਨੂੰ ਕਿੰਨਾ ਕੁ ਇਹ ਵੱਡਾ ਮੁੱਦਾ ਪੰਜਾਬ ਦੇ ਵਿੱਚ ਨਜ਼ਰ ਆਉਂਦਾ ਹੈ, ਜਾਂ ਫਿਲਹਾਲ ਦੀ ਗੱਲ ਕਰੀਏ ਤੇ ਕਿੰਨੇ ਕੁ ਵੱਡੇ ਪੱਧਰ ਤੇ ਅਜੇ ਵੀ ਇਹ ਦਿੱਕਤ ਹੈਗੀ ਹੈ ਜਿਸ ਨੂੰ ਕਿ ਖਤਮ ਕਰਨ ਦੀ ਲੋੜ ਹੈ, ਲੋਕਾਂ ਤੋਂ ਜੋ ਕਿ ਸਹਿਯੋਗ ਵੀ ਮੰਗਿਆ ਗਿਆ?
ਨਹੀਂ, ਬਿਲਕੁਲ ਬਿਲਕੁਲ ਪੂਰੀ ਦਿੱਕਤ ਹੈਗੀ, ਪੂਰੀ ਦਿੱਕਤ ਹੈਗੀ ਜੀ। ਤਾਂ ਹੀ ਅਸੀਂ ਆਪਣਾ ਵਿਚਾਰ ਵਿਮਰਸ਼ ਔਰ ਆਪਣੀ ਵਿਭਾਗ ਦੀ ਜਿਹੜੀ ਅਸੀਂ ਰਿਵਿਊ ਕਰਦੇ ਰਹਿੰਦੇ ਹਾਂ।
ਹੂੰ
ਅਸੀਂ ਉਸ ਤੋਂ ਪਹਿਲੇ ਜਿਵੇਂ ਮੈਂ ਦੱਸਿਆ ਵੀ 5-6 ਮਹੀਨੇ ਪਹਿਲੇ ਜਿਹੜੇ ਵਿਕਰੇਤਾ ਸੀ ਉਹਨਾਂ ਨੂੰ ਵੀ ਨੋਟਿਸ ਕੱਢ ਦਿੱਤਾ ਸੀ ਵੀ ਭਾਈ ਤੁਸੀਂ ਅੱਜ ਵਿਕਰੇਤਾ ਹੋ, ਤੁਹਾਡੀ ਚਾਈਨਾ ਡੋਰ ਵਿੱਚ ਪਤੰਗ ਵੇਚਣ ਦੇ ਤੁਸੀਂ ਅਧਿਕਾਰੀ ਹੋ, ਡੋਰ ਵੇਚਦੇ ਹੋ, ਪਰ ਚਾਈਨਾ ਡੋਰ ਤੁਸੀਂ ਨਹੀਂ ਵੇਚ ਸਕਦੇ। ਉਹਨਾਂ ਨੂੰ ਨੋਟਿਸਸ ਗਏ ਸੀ ਵੀ ਜੇ ਤੁਹਾਡੇ ਕੋਲ ਚਾਈਨਾ ਡੋਰ ਫੜੀ ਗਈ ਤਾਂ ਕਿ ਕੱਲ ਨੂੰ ਤੁਸੀਂ ਇਹ ਕਹਿਣ ਜੋਗੇ ਨਹੀਂ ਹੈ ਵੀ ਸਾਨੂੰ ਦੱਸਿਆ ਨਹੀਂ ਗਿਆ ਸੀ।
ਹੂੰ ਜੀ
ਉਹ ਬਕਾਇਦਾ ਨੋਟਿਸ ਕਰਕੇ ਹੀਅਰਿੰਗ ਕਰਕੇ ਉਹਨਾਂ ਨੂੰ ਕੀਤੀ, ਉਹਨਾਂ ਨੂੰ ਕਿਹਾ ਗਿਆ ਉਹਦੇ ਅੰਦਰ ਵੀ ਤੁਸੀਂ ਲਿਖ ਕੇ ਲਾਓ ਆਪਣੀ ਦੁਕਾਨ ਦੇ ਉੱਤੇ ਬਈ ਇੱਥੇ ਚਾਈਨਾ ਡੋਰ ਨਹੀਂ ਵਿਕਦੀ। ਔਰ ਉਸ ਤੋਂ ਬਾਅਦ ਟੀਮਾਂ ਹਮੇਸ਼ਾ ਹੀ ਲਗਾਤਾਰ ਜਾ ਕੇ ਰੇਡ ਕਰ ਰਹੀਆਂ ਨੇ ਅਲੱਗ-ਅਲੱਗ ਜਗ੍ਹਾ ਤੇ।
ਹੂੰ ਜੀ
ਔਰ ਇਹ ਸਾਡੇ 19 ਰੀਜਨਲ ਆਫਿਸ ਨੇ, ਉਹ ਜਾ ਕੇ ਉੱਥੇ ਚੈਕਿੰਗ ਕਰਦੇ ਨੇ। ਇਹ ਇੱਕ ਐਡੀਸ਼ਨਲ ਬਈ ਲੋਕਾਂ ਨੂੰ, NGO ਨੂੰ ਹੋਰ ਉਤਸ਼ਾਹਿਤ ਕਰਨ ਵਾਸਤੇ ਵੀ, ਕਿਉਂਕਿ ਦੇਖੋ ਜਿਹੜੇ ਇਹੋ ਜਿਹੇ ਕੰਮ ਕਰਦੇ ਨੇ ਹੈ ਤੇ ਸਾਡੇ ਵਿੱਚੋਂ ਹੀ, ਤੇ ਡਿਮਾਂਡ ਵੀ ਸਾਡੇ ਵਰਗੇ ਲੋਕੀ ਕਰਦੇ ਨੇ।
ਹੂੰ ਹੂੰ ਜੀ ਹੂੰ
ਜੇ ਡਿਮਾਂਡ ਆਉਂਦੀ ਹੈ ਤਾਂ ਹੀ ਉਹ ਸਪਲਾਈ ਆਉਂਦੀ ਹੈ, ਪਰ ਉਹ ਚੋਰੀ ਚੋਰੀ ਹੈ, ਕਿਉਂਕਿ ਇਹ ਛੋਟਾ ਜਿਹਾ ਮਸਲਾ ਹੈ, ਕੋਈ ਗੱਟੂ ਛੋਟੀ ਜਿਹੀ ਜਗ੍ਹਾ ਤੇ ਕਿਤੇ ਵੀ ਸੰਭਾਲ ਸਕਦਾ ਹੈ, ਬਣਾਉਣ ਨੂੰ ਵੀ ਉਹ ਚੋਰੀ ਛਿਪੇ ਬਣਾ ਸਕਦਾ ਹੈ।
ਜੀ ਬਿਲਕੁਲ ਹਾਂ
ਹਾਲਾਂਕਿ ਸਾਡੀ ਸਰਵੇਲੈਂਸ ਲਗਾਤਾਰ ਜਾਰੀ ਹੈ, ਪਰ ਅਸੀਂ ਚਾਹੁੰਦੇ ਹਾਂ ਵੀ ਪਬਲਿਕ ਦਾ ਇਹੋ ਜਿਹਾ ਸਹਿਯੋਗ ਮਿਲੇ, ਥੋੜਾ ਚੋਰਾ ਛੁਪੀ ਜਿਹੜਾ ਕਰਦਾ ਪਿਆ ਉਹਨੂੰ ਫੜਨ ਦਾ ਇੱਕ ਜਰੀਆ ਬਣਾਇਆ ਜਿਹਦੇ ਨਾਲ ਅਸੀਂ ਇਨਾਮ ਜੋੜੇ ਨੇ।
ਜੀ
ਔਰ ਇਹਦੇ ਅੰਦਰ ਇਕੱਲਾ ਪੰਜਾਬ ਪੋਲਿਊਸ਼ਨ ਬੋਰਡ ਨਹੀਂ ਹੈ।
ਸਰ, ਤੁਹਾਡੀ ਵੀ ਇਸ ਦੇ ਵਿੱਚ ਸਟੱਡੀ ਹੋਵੇਗੀ, ਆਖਰਕਾਰ ਜਦੋਂ ਇੰਨੀ ਸਖਤੀ ਹੁੰਦੀ ਹੈ, ਪਾਬੰਦੀ ਹੁੰਦੀ ਹੈ, ਜੇਕਰ ਫਿਰ ਵੀ ਕੋਈ ਡਿਮਾਂਡ ਕਰ ਰਿਹਾ, ਕੋਈ ਵੇਚ ਰਿਹਾ ਹੈ, ਤਾਂ ਤੁਹਾਨੂੰ ਉਸ ਦੇ ਪਿੱਛੇ ਕਾਰਨ ਕੀ ਲੱਗਦਾ ਹੈ? ਫਿਰ ਕਿਉਂ ਆਖਰਕਾਰ ਚਾਈਨਾ ਡੋਰ ਦੀ ਡਿਮਾਂਡ ਹੁੰਦੀ ਹੈ ਜਾਂ ਚਾਈਨਾ ਡੋਰ ਨੂੰ ਵੇਚਿਆ ਜਾਂਦਾ ਹੈ?
ਦੇਖੋ, ਇੱਕ ਕਰੇਜ਼ ਹੈ ਪਬਲਿਕ ਦਾ, ਇੱਕ ਸਾਡੇ ਸੁਭਾਅ ਦੀ ਵੀ ਗੱਲ ਹੈ।
ਹੂੰ
ਇਸ ਤੋਂ ਪਹਿਲੇ ਵੀ ਦੇਖੋ ਗੁੱਡੀਆਂ ਪਤੰਗਾਂ ਉਡਾਉਣ ਦਾ ਰਿਵਾਜ ਰਿਹਾ, ਉਦੋਂ ਕਦੀ ਇਸ ਗੱਲ ਦੀ ਕਿਸੇ ਨੇ ਕੀਤੀ ਨਹੀਂ। ਇਹ ਜਦੋਂ ਦਾ ਆ ਗਿਆ ਵੀ ਇਹ ਸ਼ਾਰਪ ਹੈ ਜੀ, ਇਹਦੇ ਨਾਲ ਗੁੱਡੀ ਛੇਤੀ ਕੱਟੀ ਜਾਏਗੀ, ਇੱਕ ਸੁਭਾਅ 'ਚ ਹੈ ਵੀ ਮੇਰੀ ਗੁੱਡੀ ਨਾ ਕੱਟੇ, ਮੈਂ ਜਿੱਤ ਪ੍ਰਾਪਤ ਕਰਾਂ।
ਹੂੰ
ਮੈਨੂੰ ਲੱਗਦਾ ਜਿਹੜਾ ਇਹ ਪਬਲਿਕ ਨੂੰ ਵੀ ਸਾਡੇ ਜਿਹੜੇ ਯੂਜ਼ਰ ਨੇ, ਤਿਉਹਾਰ ਮਨਾਉਣ ਦਾ ਮਤਲਬ ਇਹ ਨਹੀਂ ਹੈ ਵੀ ਅਸੀਂ ਕੱਲ੍ਹ ਨੂੰ ਜਾਨਲੇਵਾ ਤਿਉਹਾਰ ਬਣ ਜਾਵੇ।
ਹੂੰ ਹੂੰ
ਸੋ ਇਸ ਬਾਰੇ ਸਾਡੀ ਉਹ ਜ਼ਿੰਮੇਵਾਰੀ ਵੀ ਹੈ, ਪਰ ਕਿਉਂਕਿ ਜ਼ਿੰਮੇਵਾਰੀ ਜੇ ਨਹੀਂ ਸਮਝਦੇ ਤਾਂ ਹੀ ਇਹ ਉਲੰਘਣਾਵਾਂ ਹੁੰਦੀਆਂ ਨੇ।
ਜੀ
ਉਲੰਘਣਾਵਾਂ ਨੂੰ ਰੋਕਣ ਕਾਰਨ ਇਹ ਸਾਨੂੰ ਫਿਰ ਇਹੋ ਜਿਹੇ ਕਦਮ ਉਠਾਉਣੇ ਪੈਂਦੇ ਆ। ਅਸੀਂ ਹਰ ਤਰ੍ਹਾਂ ਦੀ ਸਟ੍ਰੈਟਜੀ ਅਪਣਾ ਰਹੇ ਹਾਂ, ਤਾਂ ਹੀ ਇਹ ਇੱਕ ਹੋਰ ਇਨੀਸ਼ੀਏਟਿਵ ਲਿੱਤਾ ਵੀ ਇਹਨੂੰ ਪ੍ਰਾਈਜ਼ ਨਾਲ ਵੀ ਜੋੜ ਦਈਏ, ਵੀ ਚਾਈਨਾ ਡੋਰ ਫੜਾਓ ਤੇ ਇਨਾਮ ਪਾਓ।
ਜੀ ਹੂੰ
ਇਹਦੇ ਅੰਦਰ ਅਸੀਂ 6 ਜਿਹੜੇ ਆਫੀਸਰ ਨੇ ਉਹਨਾਂ ਨੂੰ ਇਹਦੇ ਤੇ ਅਧਿਕਾਰਿਤ ਕੀਤਾ।
ਬਿਲਕੁਲ ਸਰ, ਇਹ ਡਿਪਾਰਟਮੈਂਟ ਵਿਭਾਗ ਦਾ ਬਹੁਤ ਚੰਗਾ ਉਪਰਾਲਾ ਵੀ ਹੈ, ਲੋਕਾਂ ਤੋਂ ਸਹਿਯੋਗ ਵੀ ਮੰਗਿਆ।
ਮੈਡਮ ਹਾਂ,
ਇਹ ਵੀ ਜ਼ਰੂਰ ਜਾਣਕਾਰੀ ਦਿਓ ਕਿ ਕਦੋਂ ਇਹ ਟੋਲ ਫ੍ਰੀ ਨੰਬਰ ਜੋ ਕਿ ਜਾਰੀ ਕੀਤਾ ਗਿਆ, ਹੁਣ ਤੱਕ ਜੇ ਤੁਹਾਡੇ ਕੋਲ ਕੋਈ ਅੰਕੜਾ ਹੋਵੇ ਕਿ ਕਿੰਨੀਆਂ ਸ਼ਿਕਾਇਤਾਂ ਪਹੁੰਚੀਆਂ ਨੇ?
ਹੈਲੋ, ਅੱਜ ਹੀ ਪਹਿਲੀ ਐਡ ਗਈ ਹੈ ਜੀ, ਅੱਜ ਹੀ ਸ਼ੁਰੂਆਤ ਕੀਤੀ ਹੈ। ਮੈਂ ਤੁਹਾਨੂੰ ਕਿਹਾ ਅਸੀਂ ਉਪਰਾਲਾ ਹੈ, ਇਸ ਤੋਂ ਪਹਿਲੇ ਕੰਮ ਚੱਲ ਰਿਹਾ, ਇਹ ਨਹੀਂ ਵੀ ਕੰਮ ਨਹੀਂ ਚੱਲ ਰਿਹਾ।
ਹੂੰ ਨਹੀਂ ਸਰ, ਹੁਣ ਤੱਕ ਜਿਹੜਾ ਤੁਸੀਂ ਨੰਬਰ ਜਾਰੀ ਕੀਤਾ, ਕਿੰਨੀਆਂ ਕੁ ਫੋਨ ਕਾਲਸ ਆਈਆਂ ਨੇ, ਕਿੰਨੀਆਂ ਸ਼ਿਕਾਇਤਾਂ ਪਹੁੰਚੀਆਂ?
ਤੁਸੀਂ ਦੇਖੋਗੇ 12-15 ਕਾਲਾਂ ਆਈਆਂ ਨੇ, ਜੋ ਮੈਂ ਸ਼ਾਮ ਨੂੰ ਜਾਣਕਾਰੀ ਲਿੱਤੀ ਸੀ।
ਹੂੰ
ਉਹਨਾਂ ਨੂੰ ਅੱਗੇ ਆਪਣੇ ਦਫ਼ਤਰਾਂ 'ਚ ਭੇਜਿਆ ਜਾਏਗਾ, ਕਿਉਂਕਿ ਪੂਰੇ ਪੰਜਾਬ ਦੀਆਂ ਨੇ। ਉਹ ਅੱਗੇ ਜਾ ਕੇ ਅਸੀਂ ਹਾਲੇ ਉਹ ਫਿਰ ਅੱਗੇ ਵੈਰੀਫਾਈ ਹੋਏਗਾ, ਕਿਉਂਕਿ ਪਬਲਿਕ ਹੈ ਨਾ, ਉਹ ਹਾਲੇ ਕਈ ਵਾਰੀ ਵੈਸੇ ਵੀ ਖਬਰ ਦੇ ਦਿੰਦੀ ਹੈ ਜੀ ਮੈਨੂੰ ਪਤਾ ਲੱਗਾ।
ਠੀਕ ਹੈ।
ਪਤਾ ਲੱਗਣਾ ਤੇ ਚਲੋ ਅੱਛੀ ਗੱਲ ਹੈ, ਸਾਨੂੰ ਉਸ ਨੂੰ ਇਨਾਮ ਦਾ ਹੱਕਦਾਰ ਹੋਏਗਾ ਜਿਹੜਾ ਇਸ ਚਾਈਨਾ ਡੋਰ ਨੂੰ ਪਕੜਵਾਏਗਾ, ਕਿਉਂਕਿ ਲੋਕ ਦੂਸਰੀ ਡੋਰ ਵੇਚਣ ਨੂੰ ਕੋਈ ਮਨਾਹੀ ਨਹੀਂ ਹੈ, ਪਤੰਗਾਂ ਉਡਾਉਣ ਦੀ ਕੋਈ ਮਨਾਹੀ ਨਹੀਂ ਹੈ, ਤੇ ਕਈ ਵਾਰੀ ਉਹ ਤਰ੍ਹਾਂ ਦੇ ਲੋਕਾਂ ਨੂੰ ਅਸੀਂ ਕੋਈ ਕਾਰਵਾਈ ਨਹੀਂ ਕਰਾਂਗੇ।
ਹੂੰ ਹੂੰ ਜੀ ਹੂੰ
ਜਿਹੜਾ ਵਿੱਚੋਂ ਕੋਈ ਚਾਈਨਾ ਡੋਰ ਵੇਚਦਾ ਫੜਿਆ ਗਿਆ, ਕਿਉਂਕਿ ਇਹ ਫਿਜ਼ੀਕਲੀ ਜੇ ਮਿਲੇਗੀ ਤਾਂ ਹੀ ਐਕਸ਼ਨ ਹੋਏਗਾ, ਕਿਉਂਕਿ ਮੂੰਹ ਜ਼ਬਾਨੀ ਨਹੀਂ ਕਹਿ ਸਕਦੇ ਦੇਖੋ ਜੀ ਇਹ ਵੇਚਦਾ ਸੀ, ਪੁਰਾਣਾ ਸੀ, ਪਹਿਲੇ ਸੀ, ਠੀਕ ਹੈ ਜੀ।
ਜੀ ਹੂੰ
ਸੋ ਇਸ ਪਿੱਛੇ ਇਹ ਹੈ ਵੀ ਉਹਦੀ ਸੂਹ ਕਿੰਨੀ ਕੁ ਅੱਛੀ ਹੈ, ਕਿੰਨੀ ਕੁ ਉਹਨੇ ਵੈਰੀਫਿਕੇਸ਼ਨ ਜਿਹੜੀ ਅੱਛੀ ਤਰ੍ਹਾਂ ਕੀਤੀ ਹੈ। ਜੇ ਉਹ ਸਾਡੇ ਨਾਲ ਚੱਲੇ, ਉਹਦੀ ਆਇਡੈਂਟੀਟੀ ਜਿਹੜੀ ਹੈ ਸੀਕ੍ਰੇਟ ਰੱਖੀ ਜਾਏਗੀ। ਜੇ ਨਹੀਂ ਵੀ ਜਾ ਰਿਹਾ ਤੇ ਸਾਨੂੰ ਲੋਕੇਸ਼ਨ ਵਗੈਰਾ ਜਾ ਕੇ ਅਸੀਂ ਪ੍ਰੋਪਰ ਉਹਨੂੰ ਰੇਡ ਕਰਾਂਗੇ।
ਜੀ
ਜੇ ਉੱਥੇ ਮਟੀਰੀਅਲ ਮਿਲੇਗਾ ਤਾਂ ਫਿਰ ਅਸੀਂ ਉਹਨੂੰ ਇਨਾਮ ਦੇ ਜਿਹੜਾ ਉਹ ਹੱਕਦਾਰ ਬਣੇਗਾ।
ਜੀ ਠੀਕ ਹੈ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ।
ਔਰ ਮੈਂ ਇੱਕ ਦੱਸਣਾ ਚਾਹਾਂਗਾ।
ਤੁਸੀਂ ਕਾਫੀ ਵਿਸਤਾਰ ਦੇ ਨਾਲ ਸਾਡੇ ਦਰਸ਼ਕਾਂ ਦੇ ਨਾਲ ਜਾਣਕਾਰੀ ਸਾਂਝੀ ਕੀਤੀ। ਤਾਂ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਵੱਲੋਂ ਦਰਅਸਲ ਚਾਈਨਾ ਡੋਰ ਦੇ ਖਿਲਾਫ ਇਹ ਸਖਤੀ ਵਰਤੀ ਜਾ ਰਹੀ ਹੈ। ਲੋਕਾਂ ਨੂੰ ਅਪੀਲ ਕੀਤੀ ਗਈ ਹੈ, ਲੋਕਾਂ ਦਾ ਸਹਿਯੋਗ ਮੰਗਿਆ ਗਿਆ ਕਿ ਟੋਲ ਫ੍ਰੀ ਨੰਬਰ ਜਾਰੀ ਕੀਤਾ ਗਿਆ, ਤਾਂ ਜਿਹੜਾ ਵੀ ਉਸ ਨੰਬਰ ਤੇ ਸ਼ਿਕਾਇਤ ਦਰਜ ਕਰਵਾਵੇਗਾ ਕਿ ਉਸ ਦੇ ਇਲਾਕੇ ਦੇ ਵਿੱਚ, ਪਿੰਡ ਜਾਂ ਸ਼ਹਿਰ ਦੇ ਵਿੱਚ ਚਾਈਨਾ ਡੋਰ ਵਿਕ ਰਹੀ ਹੈ, ਤਾਂ ਉਹ ਜਿਹੜਾ ਵੇਚ ਰਿਹਾ ਉਸ ਦੇ ਖਿਲਾਫ ਤਾਂ ਐਕਸ਼ਨ ਹੋਵੇਗਾ, ਮੋਟਾ ਜੁਰਮਾਨਾ ਵੀ ਲਗਾਇਆ ਜਾਵੇਗਾ, ਤੇ ਜਿਹੜਾ ਇਹ ਜਾਣਕਾਰੀ ਦੇਵੇਗਾ, ਸ਼ਿਕਾਇਤ ਦੇਵੇਗਾ, ਉਸ ਨੂੰ 25,000 ਰੁਪਏ ਜਿਹੜਾ ਕਿ ਇਨਾਮ ਦਿੱਤਾ ਜਾਵੇਗਾ ਤੇ ਉਸ ਦੀ ਜਾਣਕਾਰੀ ਵੀ ਗੁਪਤ ਰੱਖੀ ਜਾਵੇਗੀ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਕਿਸਾਨ ਆਗੂ jagjit singh dallewal ਦੀ। ਖਨੌਰੀ ਬਾਰਡਰ ਪਹੁੰਚੇ ਪੁਲਿਸ ਅਧਿਕਾਰੀ, ਸਾਬਕਾ ਡੀਆਈਜੀ ਨਰਿੰਦਰ ਭਾਰਗਵ ਤੇ ਐਸਐਸਪੀ ਨਾਨਕ ਸਿੰਘ ਖਨੌਰੀ ਪਹੁੰਚੇ ਤੇ ਕਿਸਾਨ ਆਗੂਆਂ ਦੇ ਨਾਲ ਮੀਟਿੰਗ ਕੀਤੀ ਗਈ। 41 ਦਿਨਾਂ ਤੋਂ ਕਿਉਂਕਿ ਕਿਸਾਨ ਆਗੂ dallewal ਲਗਾਤਾਰ ਮਰਨ ਵਰਤ ਤੇ ਬੈਠੇ ਹੋਏ ਨੇ, ਇਸ ਦੇ ਵਿਚਾਲੇ ਪ੍ਰਸ਼ਾਸਨ ਦੇ ਵੱਲੋਂ ਅਧਿਕਾਰੀਆਂ ਤੋਂ ਲਗਾਤਾਰ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ jagjit singh dallewal ਨੂੰ ਇਸ ਗੱਲ ਤੇ ਰਾਜ਼ੀ ਕੀਤਾ ਜਾਵੇ ਕਿ ਉਹ ਮੈਡੀਕਲ ਟ੍ਰੀਟਮੈਂਟ ਲੈਣ। ਹਾਲਾਂਕਿ ਲਗਾਤਾਰ ਉਹਨਾਂ ਦੇ ਵੱਲੋਂ ਆਪਣਾ ਸਟੈਂਡ ਸਪਸ਼ਟ ਕੀਤਾ ਜਾ ਰਿਹਾ ਕਿ ਜਦੋਂ ਤੱਕ ਕੇਂਦਰ ਸਰਕਾਰ ਕਿਸਾਨੀ ਮੰਗਾਂ ਨਹੀਂ ਮੰਨਦੀ, ਉਦੋਂ ਤੱਕ ਉਹਨਾਂ ਦਾ ਮਰਨ ਵਰਤ ਇਸੇ ਤਰੀਕੇ ਦੇ ਨਾਲ ਜਾਰੀ ਰਹੇਗਾ। ਪਰ ਆਪਣੇ ਆਪ ਦੇ ਵਿੱਚ ਉਹਨਾਂ ਦੀ ਸਿਹਤ ਜੋ ਕਿ ਲਗਾਤਾਰ ਨਾਸਾਜ਼ ਹੋ ਰਹੀ ਹੈ, ਖਰਾਬ ਹੋ ਰਹੀ ਹੈ, ਤੋਂ ਵੀ ਚਿੰਤਾ ਦਾ ਵਿਸ਼ਾ। ਇਸ ਦੇ ਵਿਚਾਲੇ ਕੋਸ਼ਿਸ਼ਾਂ ਲਗਾਤਾਰ ਕੀਤੀਆਂ ਜਾ ਰਹੀਆਂ ਤੇ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ। ਸਾਬਕਾ ਡੀਆਈਜੀ ਨਰਿੰਦਰ ਭਾਰਗਵ ਤੇ ਐਸਐਸਪੀ ਨਾਨਕ ਸਿੰਘ ਖਨੌਰੀ ਬਾਰਡਰ ਤੇ ਪਹੁੰਚੇ ਤੇ ਖਨੌਰੀ ਮੋਰਚੇ ਦੇ ਕਿਸਾਨ ਆਗੂਆਂ ਦੇ ਨਾਲ ਉਹਨਾਂ ਦੇ ਵੱਲੋਂ ਗੱਲਬਾਤ ਕੀਤੀ ਗਈ।
कि कल शाम को सरदार jagjit singh dallewal जी को कई बार वोमिटिंग आई थी और आज दिन में भी उनको ऐसा महसूस हो रहा है कि जैसे वोमिटिंग आएगी, तो वो बिल्कुल सही महसूस नहीं कर रहे हैं। तो आज प्रशासनिक अधिकारी आए थे और डॉक्टरों की टीम भी आई है, गवर्नमेंट डॉक्टरों की टीम, वो उनका एक बार चेकअप करना चाह रहे हैं, ईसीजी अन्य वगैरह जो टेस्ट हैं वो करना चाह रहे हैं, क्योंकि वो भी उसको लेके कंसर्न्ड हैं, वो भी उसको लेके चिंतित हैं जिस तरीके से उनको वोमिटिंग आ रही है। तो जब टीम बैठी थी, यहाँ पे प्रशासनिक अधिकारी बैठे हैं, जब उन्होंने हमने मैसेज लगाया सरदार jagjit singh dallewal जी को, तो वो अभी सो रहे हैं और उनका शरीर वो ठीक महसूस नहीं कर रहे हैं। अगर वो लेटे हुए हैं, थोड़ा सा भी बैठने की कोशिश करते हैं तो बार बार वोमिटिंग जैसा उनका मन हो रहा है। तो अभी डॉक्टरों की टीम, प्रशासनिक अधिकारियों की टीम की उनसे मीटिंग नहीं हो पाई है। अगर dallewal साहब की तरफ से अगर ग्रीन सिग्नल आएगा तो उसके बाद डॉक्टरों की टीम और प्रशासनिक अधिकारी जाके अंदर चेकअप करेंगे। इसके अलावा और कोई भी बातचीत अभी प्रशासनिक अधिकारियों से नहीं हुई है कि कल।
dallewal ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਜਿਵੇਂ ਕਿ ਕਿਸਾਨ ਆਗੂ ਅਭਿਮਨਿਊ ਕੋਹਾੜ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਸਿਹਤ ਜ਼ਿਆਦਾ ਖਰਾਬ ਹੈ, ਜ਼ਿਆਦਾ ਨਾਸਾਜ਼ ਹੋਣ ਦੇ ਕਾਰਨ dallewal ਦੇ ਨਾਲ ਤੇ ਅਜੇ ਪੁਲਿਸ ਅਧਿਕਾਰੀਆਂ ਦੀ ਗੱਲਬਾਤ ਮੀਟਿੰਗ ਨਹੀਂ ਹੋ ਸਕੀ, ਪਰ ਕਿਸਾਨ ਆਗੂਆਂ ਦੇ ਨਾਲ ਜ਼ਰੂਰ ਜੋ ਕਿ ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਵੱਲੋਂ ਰਾਬਤਾ ਕਾਇਮ ਕੀਤਾ ਗਿਆ ਤੇ ਕੋਸ਼ਿਸ਼ ਇਹੀ ਹੈ ਕਿ jagjit singh dallewal ਨੂੰ ਮਨਾਇਆ ਜਾਵੇ, ਉਹ ਮੈਡੀਕਲ ਟ੍ਰੀਟਮੈਂਟ ਲੈਣ, ਉਹਨਾਂ ਦੀ ਸਿਹਤ ਹੋਰ ਜ਼ਿਆਦਾ ਖਰਾਬ ਨਾ ਹੋਵੇ, ਕਿਉਂਕਿ ਲਗਾਤਾਰ 41 ਦਿਨਾਂ ਤੋਂ ਕਿਸਾਨ ਆਗੂ jagjit singh dallewal ਮਰਨ ਵਰਤ ਤੇ ਬੈਠੇ ਹੋਏ ਨੇ। 41 ਦਿਨਾਂ ਤੋਂ ਉਹਨਾਂ ਦੇ ਵੱਲੋਂ ਬਿਲਕੁਲ ਵੀ ਅੰਨ ਨਹੀਂ ਲਿਆ ਗਿਆ, ਜਿਸ ਦੇ ਚੱਲਦਿਆਂ ਸਿਹਤ ਲਗਾਤਾਰ ਨਾਸਾਜ਼ ਹੋ ਰਹੀ ਹੈ। ਹਾਲਾਂਕਿ ਹਰ ਰੋਜ਼ ਡਾਕਟਰਾਂ ਦੀ ਟੀਮ ਦੇ ਵੱਲੋਂ ਉਹਨਾਂ ਦਾ ਹੈਲਥ ਚੈੱਕਅਪ ਕੀਤਾ ਜਾ ਰਿਹਾ, ਲੋੜੀਂਦੇ ਟੈਸਟ ਵੀ ਜਿਹੜੇ ਕਿ ਰੂਟੀਨ ਦੇ ਵਿੱਚ ਕੀਤੇ ਜਾ ਰਹੇ ਨੇ। ਇਸ ਦੇ ਵਿਚਾਲੇ ਮਾਮਲਾ ਸੁਪਰੀਮ ਕੋਰਟ ਦੇ ਵਿੱਚ ਆ ਰਿਹਾ। ਸੁਪਰੀਮ ਕੋਰਟ ਦੇ ਵੱਲੋਂ ਵੀ ਜਿਹੜੀ ਕਿ ਪੂਰੇ ਮਾਮਲੇ ਦੇ ਵਿੱਚ ਸਖਤੀ ਵਿਖਾਈ ਜਾ ਰਹੀ ਹੈ। jagjit singh dallewal ਦੀ ਸਿਹਤ ਨੂੰ ਲੈ ਕੇ ਸੁਪਰੀਮ ਕੋਰਟ ਵੀ ਜੋ ਕਿ ਗੰਭੀਰ ਨਜ਼ਰ ਆ ਰਿਹਾ।
ਕਿੰਨਾ ਲੱਗਦਾ ਪਿਆ, ਹਾਲਾਤ ਕਿਸ ਤਰ੍ਹਾਂ ਦੇ ਇਸ ਵਕਤ?
dallewal ਸਾਹਿਬ ਦਾ ਕੱਲ ਜਿਹੜਾ ਮਹਾਪੰਚਾਇਤ ਦਾ ਪ੍ਰੋਗਰਾਮ ਸੀ, ਉਹ ਕਾਫੀ ਹੈਕਟਿਕ ਰਿਹਾ ਉਹਨਾਂ ਨੂੰ ਕੱਲ ਵੀ, ਤੇ ਇਸ ਕਰਕੇ ਥੋੜਾ ਬੇਆਰਾਮੀ ਵੀ ਹੁੰਦੀ ਹੈ ਤੇ ਸਰੀਰ ਦਾ ਉਹਨਾਂ ਦਾ ਜਿਹੜਾ ਹੈਗਾ ਅਨਸ਼ਨ ਕਰਕੇ ਜਿਸ ਸਥਿਤੀ 'ਚ ਹੈ ਤੇ ਉਹੀ ਉਹਨਾਂ ਦਾ ਹਾਲ ਚਾਲ ਜਾਣਿਆ ਤੇ ਉਹਨਾਂ ਨੂੰ ਦੱਸਿਆ ਮਾਨਯੋਗ ਸੁਪਰੀਮ ਕੋਰਟ ਦਾ ਕੰਸਰਨ ਵੀ ਤੇ ਪੰਜਾਬ ਸਰਕਾਰ ਦਾ, ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਦਾ ਕੰਸਰਨ, ਤੇ ਉਹਨਾਂ ਨੂੰ ਦੱਸਿਆ ਕਿ ਉਹਨਾਂ ਲਈ ਮੈਡੀਕਲ ਟੀਮ ਜਿਹੜੀ ਹੈਗੀ ਹੈ ਉਹ ਹੋਰ ਬੈਟਰ ਇਕਵਿਪਮੈਂਟ ਦੇ ਨਾਲ ਇੱਥੇ ਜਿਵੇਂ ਪੋਰਟੇਬਲ ਇਕੋਕਾਰਡੀਓਗ੍ਰਾਫੀ ਵਗੈਰਾ ਉਹ ਇੱਥੇ ਉਪਲਬਧ ਹੋ ਗਈ ਹੈ। ਜੇ ਕਦੇ ਵੀ ਕੋਈ ਕਿਸੇ ਕਿਸਮ ਦੀ ਲੋੜੀਂਦਾ ਹੁੰਦੀ ਹੈ ਤਾਂ ਉਹਦੇ ਮੁਤਾਬਕ।
ਮਤਲਬ ਜਿਹੜੀਆਂ ਸਿਹਤ ਸਹੂਲਤਾਂ ਦਿੱਤੀਆਂ ਜਾ ਰਹੀਆਂ ਸੀ, ਉਹਨਾਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ, ਹੁਣ ਹੋਰ ਹੋਰ ਜ਼ਿਆਦਾ ਤੁਸੀਂ ਕਹਿ ਸਕਦੇ ਹੋ ਕਿ ਇਜ਼ਾਫਾ ਕੀਤਾ ਗਿਆ ਹੈ। ਜੇਕਰ ਐਮਰਜੈਂਸੀ ਦੀ ਰਿਕੁਆਇਰਮੈਂਟ ਹੁੰਦੀ ਹੈ, ਐਮਰਜੈਂਸੀ ਸਿਚੁਏਸ਼ਨ ਹੁੰਦੀ ਹੈ, ਤਾਂ ਉਹ ਚੀਜ਼ਾਂ ਇੱਥੇ ਉਪਲਬਧ ਹੋਣਗੀਆਂ।
ਉਪਲਬਧ।
ਤੇ ਸਰ, ਇੱਕ ਗੱਲ ਹੋਰ ਹੈ, ਤੁਸੀਂ ਉਹਨਾਂ ਨਾਲ ਗੱਲਬਾਤ ਕੀਤੀ ਹੈ? ਕਿਉਂਕਿ ਇਹ ਸੁਣਨ ਦੇ ਵਿੱਚ ਆਇਆ ਕਿ ਨਾ ਸਿਹਤ ਸਹੀ ਨਹੀਂ ਹੈ। ਬੀਤੇ ਦਿਨਾਂ ਜਦੋਂ ਉਹ ਮਹਾਪੰਚਾਇਤ ਹੋਈ ਆ, ਉਸ ਤੋਂ ਬਾਅਦ ਉਹਨਾਂ ਨੂੰ ਉਲਟੀਆਂ ਅਤੇ ਜਿਹੜਾ ਬਾਡੀ ਦੇ ਵਿੱਚ ਜ਼ਿਆਦਾ ਦਿੱਕਤ ਪਰੇਸ਼ਾਨੀ ਆਈ ਹੈ।
ਦੇਖੋ, ਮੈਂ ਪਹਿਲਾਂ ਵੀ ਕਿਹਾ ਕਿ ਅਨਸ਼ਨ ਦੀ ਸਥਿਤੀ 'ਚ ਉਹਨਾਂ ਨੂੰ ਕੱਲ ਦਾ ਦਿਨ ਕਾਫੀ ਆਣਾ ਜਾਣਾ ਹੈਕਟਿਕ ਹੋਇਆ, ਹੈਕਟਿਕ ਹੋਣ ਦੇ ਕਾਰਨ ਬੇਆਰਾਮੀ ਹੁੰਦੀ ਹੈ, ਸੋ ਉਹ ਸਥਿਤੀ ਹੁੰਦੀ ਹੈ ਇਸ ਕਿਸਮ ਦੀ, ਤਾਂ ਉਸੇ ਦੇ ਮੁਤਾਬਕ ਉਹਨਾਂ ਦੀ ਇਸ ਟਾਈਮ ਸੌਣ ਦੀ ਸਥਿਤੀ 'ਚ ਸੀਗੇ, ਉਹ ਸੋ ਰਹੇ ਸੀ, ਪਰ ਉਹਨਾਂ ਨੇ ਸਾਡੇ ਨਾਲ ਗੱਲ ਕੀਤੀ ਹੈ ਤੇ ਉਹਨਾਂ ਨੂੰ ਅਸੀਂ ਅਪਰਾਈਜ਼ ਕਰਤਾ ਕਿ ਆਹ ਚੀਜ਼ਾਂ ਜਿਹੜੀਆਂ ਹੈਗੀਆਂ।
ਸਰ, ਐਕਸਡੀਆਈਜੀ ਤੁਸੀਂ ਰਿਟਾਇਰਡ ਹੋਏ ਆ, ਇਸ ਸਿਚੁਏਸ਼ਨ ਨੂੰ ਕਿੱਦਾਂ ਦੇਖਦੇ ਪਏ ਆ? ਕਿੱਦਾਂ ਇਸ ਚੀਜ਼ ਦਾ ਰਿਜ਼ੋਲਵ ਹੋਏਗਾ? ਇੱਕ ਉਹ ਬਜ਼ੁਰਗ ਜਿਹੜੇ 70 ਸਾਲ ਦੀ ਉਮਰ ਦੇ ਵਿੱਚ ਨੇ, ਅੱਜ 40ਵਾਂ ਦਿਨ ਢਲ ਚੁੱਕਿਆ ਹੈ ਜਿਹੜਾ ਉਹਨਾਂ ਦਾ ਮਰਨ ਵਰਤ ਚੱਲਦਾ ਪਿਆ ਹੈ। ਕਿਹੜੀਆਂ-ਕਿਹੜੀਆਂ ਗੱਲਾਂ ਉਹਨਾਂ ਦੇ ਸਾਹਮਣੇ ਰੱਖੀਆਂ ਜਾ ਰਹੀਆਂ ਹੈ ਤਾਂ ਕਿ ਉਹਨਾਂ ਨੂੰ ਲੱਗੇ ਵੀ ਹਾਂ, ਕੋਈ ਨਾ ਕੋਈ ਇਸ ਚੀਜ਼ ਦਾ ਹੱਲ ਹੋਵੇਗਾ? ਕਿਉਂਕਿ ਜ਼ਿਆਦਾਤਰ ਮੰਗਾਂ ਭਾਵੇਂ ਕੇਂਦਰ ਦੇ ਨਾਲ ਰਾਬਤਾ ਰੱਖਦੀਆਂ ਨੇ, ਪੰਜਾਬ ਸਰਕਾਰ ਵੱਲੋਂ ਵੀ ਕਿਹਾ ਗਿਆ ਕਿ ਜ਼ਿਆਦਾਤਰ ਮੰਗਾਂ ਕੇਂਦਰ ਦੇ ਨਾਲ ਰਾਬਤਾ ਰੱਖਦੀਆਂ ਪਈਆਂ ਨੇ। ਤੁਸੀਂ ਕੀ ਮੈਸੇਜ ਕੀ ਕਨਵੇ ਕਰ ਰਹੇ ਇਸ ਵਕਤ ਉੱਤੇ?
ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਅੱਜ ਦੀ ਘੜੀ ਉਹ ਜਿਸ ਸਿਚੁਏਸ਼ਨ 'ਚ ਹੈਗੇ ਨੇ, ਉਹਨਾਂ ਦੀ ਸਿਹਤ ਸਭ ਤੋਂ ਵੱਡਾ ਕੰਸਰਨ ਹੈ, ਮਾਨਯੋਗ ਸੁਪਰੀਮ ਕੋਰਟ ਦਾ ਵੀ, ਪੰਜਾਬ ਸਰਕਾਰ ਦਾ ਵੀ। ਉਸੇ ਦੇ ਬਾਰੇ ਅਸੀਂ ਜੋ ਲੋੜੀਂਦਾ ਇੱਥੇ ਜ਼ਰੂਰਤ ਹੈ ਉਹ ਪੂਰੀ ਕਰਕੇ ਚੱਲੇ।
ਧੰਨਵਾਦ। ਸੋ ਸਾਬਕਾ ਡੀਆਈਜੀ ਨਰਿੰਦਰ ਭਾਰਗਵ ਵੱਲੋਂ ਇਸ ਵਕਤ ਮੁਲਾਕਾਤ ਕੀਤੀ ਹੈ jagjit singh dallewal ਸਾਹਿਬ ਦੇ ਨਾਲ ਤੇ ਉਹਨਾਂ ਦਾ ਜਿਹੜਾ ਹਾਲ ਚਾਲ ਜਾਣਿਆ ਗਿਆ ਹੈ ਤੇ ਉਹਨਾਂ ਨੂੰ ਅਰਜ਼ ਕੀਤਾ ਗਿਆ ਹੈ ਕਿ ਜਿਹੜੀ ਸਿਹਤ ਸਹੂਲਤਾਂ ਇਸ ਵਕਤ ਉਹਨਾਂ ਨੂੰ ਬਹੁਤ ਅਹਿਮ ਨੇ, ਉਹ ਉਹਨਾਂ ਨੂੰ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ ਤੇ ਉਹਨਾਂ ਦੀ ਹਾਮੀ ਇਸ ਚੀਜ਼ ਦੇ ਵਿੱਚ ਚਾਹੀਦੀ ਹੈ ਕਿ ਉਹ ਸਿਹਤ ਸਹੂਲਤਾਂ ਕਦੋਂ ਲੈਣਗੇ। ਫਿਲਹਾਲ ਸਿਹਤ ਦੇ ਬਾਬਤ ਜਾਣਕਾਰੀ ਲਈ ਆ, ਮੀਟਿੰਗਾਂ ਦਾ ਦੌਰ ਲਗਾਤਾਰ ਜਾਰੀ ਆ। ਸਹਿਯੋਗੀ ਸੰਦੀਪ ਦੇ ਨਾਲ ਖਨੌਰੀ ਤੋਂ News18 Punjab ਦੇ ਲਈ।